Welcome my too much Kirna blog. Sat Sri ਅਕਾਲ। ਤੇ ਆ ਦੇਖੋ ਜੀ, ਅੱਜ ਮੈਂ ਲਵਾਇਆ ਹਾਈ ਫਰਾਈ ਤੇ ਉਹਦੀ ਖੁਸ਼ੀ ਦੇ ਵਿੱਚ ਆਪਾਂ ਚੋਖਾ ਬਣਾ ਰਹੇ ਹਾਂ। ਦੇਖੋ, ਆਲੂਆਂ ਦਾ ਚੋਖਾ ਜੀ। ਤੇ ਇੱਧਰ ਚਾਵਲ ਦਿਖਾ ਦੇ ਬੱਬੂ, ਚਾਵਲ ਦਿਖਾ ਦੇ। ਮੈਂ ਥੋੜਾ ਗੈਸ ਤੇਜ਼ ਕਰਕੇ ਤੇ ਮੈਂ ਬਾਹਰ ਬੈਠ ਗਈ ਤੇ ਉਹ ਪਾਣੀ ਡੁੱਲ ਗਿਆ ਸਾਰਾ, ਗੈਸ ਖਰਾਬ ਹੋ ਗਿਆ। ਤੇ ਹੁਣ ਆਪਾਂ ਇਹਨੂੰ ਪਤੀਲੇ ਨੂੰ ਧਰਾਂਗੇ ਇੱਧਰਲੇ ਗੈਸ ਤੇ ਜੀ ਤੇ ਸਾਫ਼ ਕਰੂੰਗੀ, ਕਿਉਂਕਿ ਮੈਨੂੰ ਨਾ ਗੰਦਗੀ ਜੀ ਭੈੜੀ ਲੱਗਦੀ ਆ ਬਹੁਤ ਜ਼ਿਆਦਾ। ਸਫਾਈ ਚੰਗੀ ਲੱਗਦੀ ਹੈ। ਤੁਹਾਨੂੰ ਪਤਾ ਹੀ ਆ, ਆਪਣਾ ਘਰ ਤੁਸੀਂ ਦੇਖਦੇ ਹੀ ਹੋ, ਸਾਫ਼ ਸੁਥਰਾ ਹੁੰਦਾ ਫਰੈਂਡ। ਤੇ ਜੂਠੇ ਜੂਠੇ ਹੱਥ ਲਾਈ ਜਾਂਦਾ ਪਾਗਲ, ਅਕਲ ਨਹੀਂ ਮੌਤ ਨਹੀਂ ਹੈਗੀ।
ਜੂਠੇ ਆ।
ਹੋਰ।
ਭੁੱਖ ਲੱਗੀ ਪਈ।
ਬਸ ਬਣ ਗਏ ਚਾਵਲ ਔਰ ਆਲੂ ਚੋਖਾ, ਚਟਨੀ ਵਗੈਰਾ। ਤੇ ਇਹ ਆ ਜੀ ਆਲੂ ਦਾ ਚੋਖਾ ਫਰੈਂਡ। ਇਹ 'ਚ ਆਪਾਂ ਪਾਏ ਆ ਪਿਆਜ਼, ਹਰੀ ਮਿਰਚ ਇੱਕ ਅੱਧੀ ਵੇਹਨੀ ਆ ਫਰਿੱਜ 'ਚ ਹੈਗੀ ਤਾਂ, ਨਹੀਂ ਮੈਂ ਦੂਜੀਆਂ ਲਾਲ ਹੀ ਪਾ ਦੇਵਾਂ। ਹਰੀ ਮਿਰਚ ਆਪਾਂ ਘੱਟ ਪਾਵਾਂਗੇ ਕਿਉਂਕਿ ਮੇਰੀ ਗੁੜੀਆ ਬੜੇ ਸ਼ੌਂਕ ਨਾਲ ਖਾਂਦੀ ਹੈ ਇਹ। ਤੇ
ਤੁਹਾਡੀ ਆਪਣੀ Kirna bathinda ਪਾਰਟੀ ਦੇ ਰਹੀ ਸਾਨੂੰ ਅੱਜ।
Kiran bathinda ਪਾਰਟੀ ਦੇ ਰਹੀ ਹਾਂ ਜੀ ਮੈਂ ਦਾਲ ਚੌਲ ਕਰਕੇ
ਵਾਈਫਾਈ ਦੀ ਖੁਸ਼ੀ 'ਚ।
ਹਾਂਜੀ, ਤੇ ਇਹ ਆਪਣੀ ਮੇਰੀ ਇਹੀ ਪਾਰਟੀ ਆ ਫਰੈਂਡ। ਆ ਪਾਤੀ ਆਪਾਂ ਹਰੀ ਮਿਰਚ।
ਮੰਮੀ, ਸਪਾਈਸੀ ਜਿਹਾ ਬਣਾਈ, ਤਿੱਖਾ ਜਿਹਾ।
ਮੈਂ ਤਾਂ ਹਿਸਾਬ ਜਿਹਦਾ ਪਾਉਂਗੀ, ਉਹ ਫਿਰ ਬਿੱਲੋ ਖਾਊਗੀ ਨਾ।
ਉਹਦਾ ਅੱਡ ਕੱਢ ਦੇ, ਥੋੜਾ ਅੱਡ ਕੱਢ ਦੇ।
ਉਹਨੇ ਖਾ ਲਈ ਹੁਣ ਤਾਂ ਰੋਟੀ।
ਉਹਦਾ ਥੋੜਾ ਅੱਡ ਕੱਢ ਦੇ ਯਾਰ, ਮਿੱਠਾ ਜਿਹਾ ਸਵਾਦ ਨਹੀਂ ਲੱਗਦਾ।
ਚਾਵਲ ਦਿਖਾਈ। ਦੇਖੋ ਫਰੈਂਡ ਚਾਵਲ, ਚਾਵਲਾਂ ਦਾ ਪਾਣੀ ਜਿਹਾ ਡੁੱਲ ਤੇ ਮੈਂ ਵੇਖਦੀ ਹਾਂ ਜੇ ਤਾਂ ਬਣ ਗਏ ਹੋਏ ਤਾਂ ਠੀਕ ਆ। ਤੇ
ਐ ਝੂਠੇ ਕਰੀ ਜਾਂਦੇ।
ਬਣੇ ਨਹੀਂ, ਕੱਚੇ ਆ।
ਥੋੜਾ ਜਿਹਾ ਪਾਣੀ ਪਾ ਦੋ ਨਾ।
ਚੌਲ, ਉਹ ਪਾਣੀ ਡੁੱਲ ਗਿਆ ਸੀ ਨਾ।
ਤੈਨੂੰ ਤੱਕਦਾ ਪਰ ਵੇਖ
ਇਹ ਆਪਾਂ ਧਰਾਂਗੇ ਇੱਧਰਲੇ ਇਹਦੇ ਤੇ, ਚੁੱਲ੍ਹੇ ਤੇ ਫਰੈਂਡ। ਤੇ ਆ ਦੇਖੋ ਸਲੋ ਤੇ ਇੱਧਰਲਾ ਆਪਾਂ ਗੈਸ ਕਰਾਂਗੇ ਸਾਫ਼। ਆਪਾਂ ਚੱਲੇ ਆ ਹੁਣ ਉਹ ਗੈਸ ਵਾਲਾ ਕੱਪੜਾ ਲੈਣ।
ਤੁਹਾਡੀ ਆਪਣੀ Kirna bathinda ਬਣਾ ਰਹੀ ਹੈ ਫਿਰ ਅੱਜ ਆਲੂ ਦਾ ਕੀ ਕਹਿੰਦੇ ਹੁੰਦੇ ਆ?
ਚੋਖੋ।
ਉਹ ਚੋਖਾ ਕੀ ਹੁੰਦਾ?
ਚੋਖਾ ਜੀ, ਇਹ ਦੇਖੋ, ਇਹ ਚ ਪਾਏ ਆਪਾਂ ਆਲੂ ਫਰੈਂਡ। ਨੇੜੋ ਨੇੜੋ ਜੇ ਦਿਖਾਣਾ ਅਗਲੇ ਨੂੰ, ਇੱਥੋਂ ਦੂਰੋਂ ਕੀ ਪਤਾ ਲੱਗੂਗਾ?
ਹੁਣ ਦਿਖੀ ਜਾਂਦਾ ਉਹਨਾਂ ਨੂੰ ਲੈ।
ਤੇ ਇਹ ਦੇਖੋ ਫਰੈਂਡ, ਇਹ ਚ ਪਾਏ ਆਪਾਂ ਆਲੂ, ਪਿਆਜ਼, ਹਰੀ ਮਿਰਚ ਤੇ ਜੀਰਾ ਤਾਂ ਮੈਂ ਪਾਇਆ ਨਹੀਂ ਫਰੈਂਡ, ਤੇ ਥੋੜਾ ਜਿਹਾ ਪਾਇਆ ਇਹਦੇ ਚ ਤੇਲ।
ਨਹੀਂ, ਗੋਲੂ ਦਾ ਕੱਢਦੀ ਥੋੜਾ ਜਿਹਾ, ਬਾਅਦ ਚ ਪਾ ਲਈ।
ਫਰੈਂਡ, ਤੁਸੀਂ ਖਾ ਕੇ ਦੇਖੋਗੇ ਨਾ ਇਹਦੇ ਨਾਲ, ਚਾਵਲਾਂ ਨਾਲ, ਤੁਸੀਂ ਕਹੋਗੇ ਵਾਕਈ ਗੱਲਬਾਤ ਹੈਗੀ ਆ ਬਈ ਓਏ। ਇਹ ਚੀਜ਼ ਹੀ ਇਹੋ ਜਿਹੀ ਬਣਦੀ। ਇਹਦੇ ਵਿੱਚ ਥੋੜਾ ਜਿਹਾ ਨਾ ਆਪਾਂ ਸਰੋਂ ਦਾ ਤੇਲ ਪਾ ਲਏ, ਪਕਾ ਕੇ ਥੋੜਾ ਜਿਹਾ ਪਕਾ ਲਿਓ ਉਹਨੂੰ ਸਰੋਂ ਦੇ ਤੇਲ ਨੂੰ ਕੜਛੀ ਦੇ ਵਿੱਚ ਭਾਵਾਂ ਦੀ। ਇੱਕ ਤਾਂ ਤੜਕੇ ਵਾਂਗੂ ਇਹਨੂੰ ਤੜਕਾ ਲੱਗ ਜਾਂਦਾ ਤੇ ਕਈ ਕੱਚਾ ਹੀ ਤੇਲ ਪਾ ਦਿੰਦੇ ਆ, ਕੱਚਾ ਵੀ ਵਧੀਆ ਲੱਗਦਾ ਵੈਸੇ। ਇਹ ਤਿਆਰ ਹੈ ਜੀ ਆਪਣਾ ਆਲੂ ਦਾ ਚੋਖਾ। ਮੈਂ ਤਾਂ ਥੋੜਾ ਜਿਹਾ ਖਾਊਂਗੀ ਕਿਉਂਕਿ ਮੈਨੂੰ ਤਾਂ
ਗੋਲੂ ਦਾ ਕੱਢ ਦੇ ਨਾ।
ਸਵਾਦ ਬਹੁਤ ਬਣਿਆ, ਕਰਾਰਾ ਬਣ ਗਿਆ।
ਇਹਨੂੰ ਕਹਿੰਦੀ ਹੈ ਪਾਰਟੀ, ਦੇਖੀ।
ਤੇ
ਆਲੂ ਖਵਾ ਕੇ ਕਹਿੰਦੀ ਹੈ ਪਾਰਟੀ।
ਇੱਕ ਮਿੰਟ ਫਰੈਂਡ, ਮੈਂ ਤੁਹਾਨੂੰ ਦਾਲ ਵੀ ਦਿਖਾ, ਇੱਕੋ ਮਿੰਟ ਰੁਕ ਜਾ, ਮੈਂ ਤੁਹਾਨੂੰ ਸਬਜ਼ੀ ਦਿਖਾਉਣੀ ਆ ਕਾਹਦੀ ਬਣਾਈ ਆ ਮੈਂ।
ਓਕੇ, ਜਲਦੀ ਆਓ ਜਲਦੀ, ਪੱਖਾ ਛੱਡ ਲਓ ਨਾ, ਬਾਹਰ ਲੈ ਜਾ। ਦੇਖੋ ਜੀ, ਕਹਿੰਦੀ ਪਾਰਟੀ ਦੇ ਰਹੀ ਆ, ਆਲੂ ਚੋਲ ਖਵਾਈ ਜਾਂਦੀ ਅੱਜ।
ਤੇ ਫਰੈਂਡ, ਇਹ ਮੈਨੂੰ ਮੁਰਗੇ ਦੀ ਦਾਲ ਕਹਿੰਦਾ ਸੀ ਬਈ ਮੈਨੂੰ ਮੁਰਗਾ ਨਹੀਂ ਲੱਗਦਾ ਚੰਗਾ ਰੋਜ਼ ਰੋਜ਼। ਮੈਨੂੰ ਤਾਂ ਬਿਲਕੁਲ ਵੀ ਨਹੀਂ, ਹਜੇ ਕੱਲ ਪਰਸੋਂ ਦਾ ਬਣਾਇਆ ਸੀ।
ਰੋਜ਼ ਰੋਜ਼ ਬੰਦਾ ਓਏ, ਰੋਜ਼ ਰੋਜ਼ ਕਹਿ ਰਹੇ। ਦੇਖੋ
ਤੇ ਰੋਜ਼ ਰੋਜ਼ ਕੀ ਚੰਗਾ ਲੱਗਦਾ ਬਾਪੂ, ਰੋਜ਼ ਨਹੀਂ ਖਾਣਾ ਚਾਹੀਦਾ।
ਦੇਖੋ ਜੀ, ਮੇਰੀ ਮੰਮੀ ਨੇ ਅੱਜ ਵਾਈਫਾਈ ਲਵਾਇਆ ਸੀ, ਕਹਿੰਦੀ ਮੈਂ ਤੁਹਾਨੂੰ ਕਹਿੰਦੀ ਪਾਰਟੀ ਕਰਦੀ,
ਤੇ ਆਹ ਦੇਖੋ ਫਰੈਂਡ, ਤੁਸੀਂ ਖਾ ਕੇ ਦੇਖੋ, ਠੀਕ ਆ? ਆਲੂ ਦਾ ਚੋਖਾ ਇਹ ਬਹੁਤ ਸਵਾਦ ਬਣਿਆਗਾ, ਖਾ ਕੇ ਦੱਸਿਓ। ਮੂੰਹ ਵਿੱਚ ਮਾਰੀ ਜੰਨੇ।
ਕਹਿੰਦੀ ਪਾਰਟੀ ਕਰਦੀ ਆਹ ਪਾਰਟੀ ਕਰਦੀ ਹੈ। ਕੋਈ ਨਾ, ਕੱਲ ਬਾਜ਼ਾਰ, ਕੱਲ ਮਾਰਕੀਟ ਲੈ ਕੇ ਜਾਊਂਗਾ ਜੀ ਮੈਂ ਮੰਮੀ ਨੂੰ ਆਪਦੀ ਨੂੰ, ਉੱਥੇ ਦੇ ਪੈਸੇ ਲਵਾ ਕੇ ਆਊਂਗਾ।
ਤੇ ਆਹ ਰੱਖਤਾ, ਇਹਨੂੰ ਆਪਾਂ ਰੱਖਤਾ ਆਹ ਢੱਕ ਜੀ। ਤੇ ਇੱਧਰ ਤੁਹਾਨੂੰ ਮੈਂ ਸਬਜ਼ੀ ਦਿਖਾਉਣੀ ਆ, ਦੇਖੋ ਫਰੈਂਡ। ਕੜਛੀ ਕਿੱਧਰ ਗਈ? ਕੋਲੇ ਲਿਆ, ਐ ਦਿਖਾ ਦੇ ਵੀ ਸਬਜ਼ੀ ਵਾਕਈ ਬਣੀ ਹੈ। ਦੇਖੋ ਫਰੈਂਡ, ਜਿਹੜੇ ਕਹਿੰਦੇ ਵੀ Kirna ਤੈਨੂੰ ਕੁਝ ਨਹੀਂ ਆਉਂਦਾ, ਇਹ ਹੈਗੀ ਹੈਗੀ, ਇਹਦੇ ਵਿੱਚ ਹੈਗੇ ਮਾਂਹ ਛੋਲੇ, ਸਾਰੀਆਂ ਮਿਕਸ ਆ ਜੀ, ਸਾਰੀ ਮਿਕਸ ਸਬਜ਼ੀ, ਜਿੰਨੀ ਵੀ ਪੀਲੀ ਮੂੰਗੀ, ਸਾਰਾ ਲੱਲਾ ਭੱਬਾ ਲਟਰਮ ਪਟਰਮ ਬਣਾਤਾ ਤੇ ਬਣੀ ਵੀ ਇੱਕ ਨੰਬਰ ਆ ਫਰੈਂਡ, ਕਰਾਰੀ ਕਰਾਰੀ।
ਹਲੇ ਸੀਟੀ ਹੋਰ ਲਵਾਏਗੀ?
ਨਾ ਬਣ ਗਈ ਇਹ ਤਾਂ। ਤੇ ਆ ਆਪਣੇ 100 ਰੁਪਏ ਵਾਲੇ ਫਰੈਂਡ ਲਈ, ਕਿੰਨੇ ਦਾ ਆਇਆ? ਇੱਕ 100 ਰੁਪਏ ਦਾ ਆਇਆ ਜੀ ਇੰਡੀਆ ਗੇਟ ਚਾਵਲ, ਇਹ ਬਣਾ ਲਿਆ ਮੈਂ ਅੱਜ। ਘਰ ਦੇ ਵੀ ਕਹਿੰਦੇ Kirna ਦਾਲ ਚੌਲ ਹੀ ਬਣਾ ਲਾ, ਕਹਿੰਦੇ ਕਿੰਨੇ ਦਿਨ ਹੋ ਗਏ। ਨਹੀਂ, ਸਾਡੇ ਘਰ ਦੇ ਛੇਤੀ ਖਾਂਦੇ ਨਹੀਂ ਹੈਗੇ ਫਰੈਂਡ। ਤੇ ਇੰਡੀਆ ਗੇਟ ਚਾਵਲ ਹੈ ਤੇ ਅਜੇ ਮੈਂ ਦਵਾਈਆਂ ਲੈਣੀਆਂ ਫਰੈਂਡ, ਮੇਰੀਆਂ ਦਵਾਈਆਂ ਚੱਲਦੀਆਂ, ਦੇਖੋ ਤੁਹਾਨੂੰ ਦਿਖਾਵਾਂ। ਮੈਂ ਤਾਂ ਇਹਦਾ ਹਜੇ ਭੁੱਲੀ ਬੈਠੀ ਸੀ, ਮੈਂ ਤਾਂ ਇੱਕ ਦਵਾਈ ਜੀ ਖਾਧੀ ਆ। ਆਹ ਦੇਖੋ ਫਰੈਂਡ, ਆਹ ਮੇਰੀਆਂ ਦਵਾਈ ਗੋਲੀਆਂ।
ਕੱਚੀ ਤੋੜ ਕੇ ਲਿਆਤੀ ਨਹੀਂ।
ਉਹ ਦੂਜੀਆਂ ਲੈਣੀਆਂ ਤੋੜ ਕੇ। ਆ ਇੱਕ ਸਿੰਗਲ ਖਾਣੀ ਆ, ਕਾਲੀ ਜੀ ਗੋਲੀ ਆ, ਦੇਸੀ ਆ ਇਹ। ਤੇ ਆ ਦੋ ਤੋੜ ਕੇ ਖਾਣੀਆਂ ਫਰੈਂਡ। ਥਾਇਰਾਇਡ ਦੱਸਿਆ ਮੈਨੂੰ, ਥਾਇਰਾਇਡ। ਇਹ ਭਰਾਵਾ ਪਤਾ ਹੀ ਨਹੀਂ ਕਾਹਦੀਆਂ ਬਣ ਗਈਆਂ, ਟੁੱਟਦੀਆਂ ਨਹੀਂ ਛੇਤੀ ਇਹ ਗੋਲੀਆਂ।
ਟੁੱਟ ਗਈਆਂ ਹੁਣ।
ਹੁਣ ਫੁੱਟੀਆਂ, ਮੈਂ ਇਹਦੇ ਵਿੱਚ ਹੀ ਤੋੜ ਲੈਂਦੀ ਹੁੰਦੀ। ਦੋ ਗੋਲੀਆਂ ਤੋੜ ਕੇ, ਇਹ ਦੋ ਗੋਲੀਆਂ ਤੋੜ ਕੇ ਖਾਣੀਆਂ। ਸਾਬਤੀ ਗੋਲੀ ਡਿੱਗ ਪਈ।
ਸਾਬਤੀਆਂ ਹੀ ਆਈ ਜਾਂਦੀਆਂ ਗੋਲੀਆਂ।
ਸਾਬਤੀਆਂ ਨਹੀਂ ਇਹ ਬਈ ਖਾਣੀ, ਉਹ ਕਹਿੰਦੇ ਤੋੜ ਕੇ ਹੀ ਖਾਣੀਆਂ ਇਹ ਗੋਲੀਆਂ। ਮਾੜੀ ਜਿਹੀ ਭੰਨ ਕੇ ਨਾ ਫੇਰ ਹੀ ਖਾਣੀ ਆ ਕਹਿੰਦੇ। ਹਾਂ, 5 ਦਿਨ ਖਾਣੀ ਆ ਫਰੈਂਡ, ਫੇਰ ਹੋਰ ਦਵਾਈ ਲਿਆਉਣੀ ਆ। ਫੇਰ ਪਤਾ ਨਹੀਂ ਕਾਹਦੀ ਕਾਹਦੀ ਦਵਾਈ ਆ। ਦੇਖੋ ਫਰੈਂਡ, ਇਹ ਦੇਸੀ ਦਵਾਈ ਆ, ਡਾਕਟਰ ਕਹਿੰਦਾ ਦੇਸੀ ਕੋਈ। ਆਹ ਦੇ, ਪਤਾ ਨਹੀਂ ਕਾਹਦੀ ਕਾਹਦੀ। ਫਰੈਂਡ, ਮੈਂ ਬਿਮਾਰ ਹੈਗੀ, ਮੇਰਾ ਐਕਸੀਡੈਂਟ ਜਿਹਾ ਹੋਇਆ ਜਿੱਦੇ ਦਾ।
ਥਾਇਰਾਇਡ 'ਚ ਮੋਟੀ ਹੋ ਗਈ ਮੇਰੀ ਮੰਮੀ।
ਤੇ
ਜਿਹਨੂੰ ਥਾਇਰਾਇਡ ਹੋ ਜਾਂਦਾ ਨਾ, ਕਈ ਨੂੰ ਥਾਇਰਾਇਡ ਮੋਟਾ ਵੀ ਕਰ ਦਿੰਦਾ, ਪਤਲਾ ਵੀ ਕਰ ਦਿੰਦਾ। ਤੂੰ ਪਤਲੀ ਹੋ ਜਾ, ਬਹੁਤ ਵਧੀਆ ਰਹੇਂਗੀ।
ਤੇ ਫਰੈਂਡ, ਕੀ ਕਹਿੰਦੇ ਆ, ਆਪਣੇ ਇਹਦੇ ਬੱਬੂ ਦਾ ਆਪਰੇਸ਼ਨ ਹੋਣਾ ਜੀ, ਕੰਨ ਦਾ ਵਿਚਾਰੇ ਦਾ ਪਰਦਾ ਪਾਟਿਆ ਇਹਦਾ। ਤੇ ਅਸੀਂ ਨਾ ਉਹ ਬਣਾਉਂਦੇ ਫਿਰਦੇ ਹਾਂ, ਸਾਡਾ ਉਹ ਕਾਰਡ ਜਿਹਾ ਨਹੀਂ ਬਣਿਆ ਸੀਗਾ। ਤੇ ਹੁਣ ਉਹ ਕਾਰਡ ਕੁੜੀ ਕਹਿੰਦੀ ਅੱਜ ਬਣਾਉਣ ਗਏ ਸੀ, ਤੇ ਉਹ ਕੁੜੀ ਕਹਿੰਦੀ ਵੀ ਦੇਖ ਲਓ, ਕਹਿੰਦੀ ਤੜਕੇ ਤੜਕੇ ਆ ਜਾਓ, ਕਹਿੰਦੀ 8 ਵਜੇ। ਅੱਜ ਅਸੀਂ ਦੋ ਤਿੰਨ ਵਾਰੀ ਬਾਜ਼ਾਰ ਦੇ ਵਿੱਚ ਧੱਕੇ ਖਾਣ ਗਏ, ਸਾਡਾ ਬਾਜ਼ਾਰ ਵਾਹਵਾ ਦੂਰ ਪੈ ਜਾਂਦਾ ਘਰ ਤੋਂ, ਤੇ ਦੋ ਤਿੰਨ ਵਾਰੀ ਧੱਕੇ ਖਾ ਕੇ ਆ ਗਏ, ਹਜੇ ਬਣਿਆ ਨਹੀਂ ਫਰੈਂਡ। ਜਦੋਂ ਉਹ ਬਣੂਗਾ ਤੇ ਫੇਰ ਇਹਦੇ ਕੰਨ ਦਾ ਆਪਰੇਸ਼ਨ ਹੋਊਗਾ। 35,000 ਰੁਪਇਆ ਮੰਗੀ ਜਾਂਦਾ ਡਾਕਟਰ ਨੂੰ ਤਾਂ ਵੈਸੇ ਤਾਂ, ਤੇ ਜੋ ਕਾਰਡ ਬਣ ਗਿਆ ਤਾਂ ਉਹ ਕਾਰਡ ਤੇ ਉਹ ਆਪਰੇਸ਼ਨ ਹੋ ਜਾਊਗਾ ਵਧੀਆ। ਤੇ ਮੈਂ ਤਾਂ ਦੁਆ ਕਰਦੀ ਹਾਂ ਪ੍ਰਮਾਤਮਾ ਅੱਗੇ ਵੀ ਸਾਡਾ ਉਹ ਕਾਰਡ ਬਣ ਜੇ, ਮਾਤਾ ਕਾਲੀ ਵਿਚਾਰੀਏ। ਤੇ ਸੱਚੇ ਪਾਤਸ਼ਾਹ ਵਾਹਿਗੁਰੂ, ਸਾਡਾ ਕਾਰਡ ਬਣ ਜੇ ਤੇ ਇਹਦਾ ਵਿਚਾਰੇ ਦਾ ਆਪਰੇਸ਼ਨ ਹੋ ਜੇ। ਇਹਨੂੰ ਬਹੁਤ ਦਿੱਕਤ ਹੈ ਫਰੈਂਡ, ਬਹੁਤ ਜ਼ਿਆਦਾ। ਇੱਕ ਤਾਂ ਥੋੜੀ ਹੁੰਦੀ ਹੈ, ਇਹਨੂੰ ਥੋੜੀ ਜ਼ਿਆਦਾ ਦਿੱਕਤ ਹੈਗੀ ਉਹ ਚੀਜ਼ ਦੀ। ਤੇ ਆਪਣਾ ਖਾਣਾ ਬਣ ਗਿਆ ਫਰੈਂਡ, ਦੇਖ ਸਕਦੇ ਹੋ। ਤੇ ਬਾਸਮਤੀ ਚਾਵਲ ਆ। ਚੱਲੀ ਵੀ ਜਾਂਦਾ ਕਿ ਗੈਸ ਬੰਦ ਹੋ ਗਿਆ?
ਉਹ ਉਧਰ ਹੋ ਗਿਆ। ਬੰਦ ਕਰ ਲੈਣਾ ਗੈਸ ਯਾਰ।
ਨਹੀਂ, ਮੈਂ ਹੀ ਕਰ ਲੂ, ਤੂੰ ਵੇਂਹਦਾ ਜਾ।
ਵਿੱਚ ਨਾ ਪਾ ਦੀਂ ਕੱਪੜਾ।
ਨਹੀਂ ਨਹੀਂ, ਪਾਗਲ।
ਹੋ ਗਿਆ।
ਹੋ ਗਿਆ, ਹੋ ਗਿਆ। ਦਿਖਾ ਦੇ ਚਾਵਲ, ਦਿਖਾ ਦੇ। ਤੇ ਫਰੈਂਡ ਆ ਜਾਓ, ਜਿਹਨੇ ਜਿਹਨੇ ਚਾਵਲ ਖਾਣੇ ਆ ਖਾ ਸਕਦੇ ਹੋ। ਤੇ ਤੁਸੀਂ ਸਾਰੇ ਜਾਣੇ ਦੁਆ ਕਰੋ ਕਿ ਸਾਡਾ ਉਹ 5 ਲੱਖ ਵਾਲਾ ਕਾਰਡ ਬਣ ਜੇ ਤੇ ਸਾਡਾ ਆਪਰੇਸ਼ਨ ਹੋ ਜੇ ਵਧੀਆ ਇਹਦਾ ਬੱਬੂ ਦਾ। ਨਹੀਂ ਤਾਂ ਫਿਰ 35,000 ਰੁਪਇਆ ਮੰਗੀ ਜਾਂਦਾ ਜੀ ਡਾਕਟਰ, ਸਾਡੇ ਕੋਲ ਹੈ ਨਹੀਂ ਇੰਨੇ ਪੈਸੇ। ਤੇ ਆਪਣਾ ਖਾਣਾ ਦਾਣਾ ਬਣ ਕੇ ਤਿਆਰ ਆ ਫਰੈਂਡ। ਤੇ ਬੋਲ ਲਾ ਤੂੰ ਵੀ ਕੁਛ, ਮੂਹਰੇ ਆ ਜਾ, ਆ ਜਾ।
ਦਾ ਦਾ ਬਸ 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 ਬਸ। ਚਲੋ ਚਲੋ, ਬਣਾਓ, ਪਾਓ।
ਹਾਂਜੀ ਫਰੈਂਡ, ਤੇ ਆਪਣਾ ਖਾਣਾ ਬਣ ਕੇ ਤਿਆਰ ਆ। ਤੇ ਹੱਸਦੇ ਰਹਿਣਾ ਚਾਹੀਦਾ ਫਰੈਂਡ, ਇੱਥੇ ਦੁਨੀਆਦਾਰਾਂ ਤੇ ਕੁਛ ਨਹੀਂ ਲੈ ਜਾਣਾ ਚਾਹੀਦਾ। ਤੇ ਹੱਸ ਖੇਡ ਕੇ ਟਾਈਮ ਪਾਸ ਕਰਿਆ ਕਰੋ। ਅੱਜ ਮੈਨੂੰ ਇੰਗਲੈਂਡ ਤੋਂ ਫੋਨ ਆਇਆ ਸੀ ਕੁੜੀ ਦਾ, ਵਿਚਾਰੀ ਦਾ, ਬਹੁਤ ਵਧੀਆ ਕੁੜੀ ਸੀ, ਵਧੀਆ ਲੱਗਾ ਸਾਨੂੰ ਉਹਦੇ ਨਾਲ ਗੱਲ ਕਰਕੇ, ਚੰਗੀ ਸੀ ਪਰ ਕੁੜੀ ਸੋਹਣੀ ਵੀ ਬਹੁਤ ਸੀਗੀ ਉਹ। ਤੇ ਹੁਣੇ ਸਾਡੀ ਗੱਲ ਹੋਈ ਆ ਉਹਦੇ ਨਾਲ ਵਿਚਾਰੀ ਨਾਲ, ਤੇ ਚੰਗੀ ਸੀ ਵਿਚਾਰੀ, ਸਾਡੇ ਨਾਲ ਵਧੀਆ ਗੱਲ ਕੀਤੀ ਉਹਨੇ ਪਰਿਵਾਰ ਮੈਂਬਰ ਦੀ ਤਰ੍ਹਾਂ। ਮੈਨੂੰ ਕਹਿੰਦੀ ਤੁਹਾਡੀਆਂ ਵੀਡੀਓ ਉਹ ਬਲੌਗ ਬਹੁਤ ਸੋਹਣੇ ਹੁੰਦੇ ਆ, ਤੇ ਮੈਂ ਉਹਨੂੰ thank you ਕਹਿਤਾ, ਧੰਨਵਾਦ ਕਹਿਤਾ। ਤੇ ਫਿਰ ਉਹਨੇ ਮੈਨੂੰ ਕਿਹਾ, ਕਹਿੰਦੀ ਕੰਗ੍ਰੈਚੁਲੇਸ਼ਨ ਉਹਦਾ ਵਾਈਫਾਈ ਦਾ।
ਵਾਈਫਾਈ ਦਾ।
ਤੇ ਉਹਨੇ ਮੈਨੂੰ ਕੰਗ੍ਰੈਚੁਲੇਸ਼ਨ ਕਿਹਾ, ਮੈਂ ਉਹਨੂੰ thank you ਕਿਹਾ, ਧੰਨਵਾਦ ਕਿਹਾ, ਮੈਂ ਵੀ ਉਹਦਾ ਧੰਨਵਾਦ ਕੀਤਾ। ਦੇਖੋ ਤੁਹਾਨੂੰ ਸਾਰਿਆਂ ਨੂੰ ਬਹੁਤ ਖੁਸ਼ੀ ਹੈ ਹਨਾ ਵੀ Kirna ਨੇ ਹਾਈ ਫਾਈ ਲਵਾਇਆ ਗਾ, ਤੇ ਮੈਨੂੰ ਵੀ ਬਹੁਤ ਖੁਸ਼ੀ ਹੈ ਫਰੈਂਡ। ਤੇ ਹੁਣ ਆਪਾਂ ਚੌਲ ਖਾਵਾਂਗੇ, ਜੇ ਤੁਸੀਂ ਖਾਣੇ ਆ ਤਾਂ ਦੱਸਿਓ ਪਲੀਜ਼। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜ਼ਰੂਰ ਜੀ, ਤੇ ਲਾਈਕ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ। ਜਿਹਨੇ ਚੌਲ ਔਰ ਸਬਜ਼ੀ ਖਾਣੀ ਆ ਤੇ ਮੈਨੂੰ ਜ਼ਰੂਰ ਦੱਸਿਓ। ਆਲੂ ਦਾ ਚੋਖਾ, ਚਟਨੀ ਹੈ ਜੀ। ਤੇ ਹਜੇ ਤਾਂ ਉਹਦੇ ਵਿੱਚ ਨਾ ਮਿਰਚ ਜਿਹੜੀ ਹੁੰਦੀ ਹੈ ਸਾਬਤੀ ਮਿਰਚ ਲਾਲ, ਉਹ ਜੇ ਭੁੰਨ ਕੇ ਪਾ ਲੈਂਦੀ ਮੈਂ ਫਿਰ ਬਾਹਲਾ ਸਵਾਦ ਬਣਨਾ ਸੀ, ਕਿਉਂਕਿ ਮੇਰੀ ਬੇਟੀ ਛੋਟੀ ਆ, ਫਿਰ ਉਹਨੇ ਵੀ ਖਾਣਾ ਗਾ। ਫਿਰ ਆਪਾਂ ਪਾਇਆ ਨਹੀਂ, ਇਕੱਲੇ ਆਪਦੇ ਮੂੰਹ ਦੇ ਸਵਾਦ ਨੂੰ ਨਹੀਂ ਨਾ ਦੇਖਣਾ, ਬੱਚੇ ਕੰਨੀ ਵੀ ਦੇਖਣਾ, ਬੱਚਾ ਛੋਟਾ ਆਪਣਾ ਜੀ। ਵੈਸੇ ਉਹਨੇ ਇੱਕ ਫੁਲਕਾ ਖਾ ਲਿਆ, ਉਹਨੂੰ ਇਕੱਲੇ ਆਲੂ ਦੇ ਵਿੱਚ ਪਾ ਕੇ ਆਪਾਂ ਨਮਕ, ਥੋੜ੍ਹੀ ਜਿਹੀ ਹਲਕੀ ਜਿਹੀ ਮਿਰਚ, ਕਿਉਂਕਿ ਮਿਰਚ ਬੱਚੇ ਨੂੰ ਖਵਾਉਣੀ ਚਾਹੀਦੀ ਆ, ਠੀਕ ਹੈ ਜੀ। ਜਿੰਨੀ ਮਿਰਚ ਬੱਚਾ ਖਾਊਗਾ ਵਧੀਆ ਰਹੂਗਾ, ਠੀਕ ਹੈ। ਭਾਵੇਂ ਥੋੜ੍ਹੀ ਖਵਾਓ ਪਰ ਉਹਨੂੰ ਮਿਰਚ ਖਵਾਓ ਬੱਚੇ ਨੂੰ। ਤੇ ਜੇ ਮੰਨ ਲਓ ਕਿਸੇ ਨੂੰ ਬੱਚੇ ਨੇ ਕੱਟ ਲਿਆ ਨਾ ਦੰਦੀ ਦੁੰਦੀ, ਕਈ ਵਾਰੀ ਚੌੜ ਕਰਦਾ ਬੱਚਾ, ਅੱਗਾ ਲੜਾਈ 'ਚ ਵੱਢ ਲੈਂਦਾ ਤੇ <laughs> ਜ਼ਹਿਰ ਨਹੀਂ ਚੜ੍ਹਦੀ ਗੁਆਂਢੀਆਂ ਦੇ ਬੱਚਿਆਂ ਨੂੰ। ਤੇ ਇਹੋ ਜਿਹੀ ਤਾਂ ਵੈਸੇ ਮੇਰੀ ਗੋਲੂ ਹੈ ਨਹੀਂ, ਵਿਚਾਰੀ ਸਿਆਣੀ ਬਹੁਤ ਹੈਗੀ, ਲੜਾਈ ਲੜੂਈ ਤਾਂ ਕਿਸੇ ਨਾਲ ਨਹੀਂ ਕਰਦੀ, ਗੁੱਸੇ ਗਾਸੇ ਊਂ ਹੋ ਜਾਂਦੀ ਆ, ਪਰ ਉਹ ਲੜਦੀ ਲੁੜਦੀ ਨਹੀਂ ਕਿਸੇ ਨਾਲ ਵੀ। ਤੇ ਚਲੋ ਠੀਕ ਆ ਫਰੈਂਡ, ਤੇ Kirna ਦੀ ਰਸੋਈ ਦੇ ਵਿੱਚ ਤੁਹਾਡਾ welcome ਹੈ ਜੀ। ਤੇ ਮੇਰੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਆ ਕਰੋ। ਵਧੀਆ ਵਧੀਆ ਕਮੈਂਟ ਕਰਿਓ ਤੇ ਮੈਨੂੰ ਹਾਈ ਫਰਾਈ ਦੀ ਕੌਂਜੀ ਲੈਂਜੀਲੇਸ਼ਨ ਜ਼ਰੂਰ ਕਹਿਣਾ ਫਰੈਂਡ। ਜਿਹੜਾ ਮੈਨੂੰ ਪਿਆਰ ਕਰੂਗਾ, ਉਹ ਮੈਨੂੰ ਕੌਂਜੀ ਲੈਂਜੀਲੇਸ਼ਨ ਦੇਊਗਾ ਹਾਈ ਫਰਾਈ ਦੀ। ਬਾਏ।